ਵੈਗੁੱਡ ਜੀ ਦਾ ਖਾਲਸਾ ਵੈਗੁੱਡ ਜੀ ਕੀ ਫਤਿਹ ਤੁਹਾਡਾ ਸਾਡੀ YouTube ਚੈਨਲ ਅਤੇ Facebook ਤੇ ਸਵਾਗਤ ਹੈ ਅੱਜ ਜਿਹੜੀ ਆਪਾਂ ਵੀ ਲੈ ਕੇ ਆਏ ਆਂ ਗੋਲ ਪੜਨਾ ਜਿਹੜਾ ਆਪਾਂ ਕਿਤੇ ਵੀ ਜਿਹੜਾ ਆਪਾਂ ਘਰ ਦੇ ਕੰਮਾਂ 'ਚ ਵਰਤ ਸਕਦੇ ਆਂ ਸਭ ਤੋਂ ਪਹਿਲਾਂ ਆਪਾਂ ਜੜਾ ਜੁੜੇ ਨੂੰ ਆਪਾਂ ਜਿਹੜਾ ਕੇਸਨ ਕੰਗਾ ਕਰਨਾ ਹੈ ਤੇ ਕੇਸਨ ਕੰਗਾ ਕਰਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਕੇਸਾਂ ਨੂੰ ਗੋਲ-ਗੋਲ ਘੁਮਾ ਕੇ ਤੇ ਉਹਨਾਂ ਨੂੰ ਆਪਾਂ ਇੱਕ ਇੱਕ ਹੱਥ ਨਾਲ ਇੱਕ ਜਿਹੜਾ ਆਪਾਂ ਹਲਕਾ ਇਹ ਘੁਮਾ ਕੇ ਜਿਹੜਾ ਜੁੜੇ ਨੂੰ ਤੇ ਇੱਕ ਗੱਠ ਬੰਨੀ ਹੈ ਉੱਤੇ ਜਿਹੜਾ ਤੁਸੀਂ ਜੁੜੋ ਗਟਵळा ਗਰਸਾ ਦੇ ਦੂਹ ਵੀ ਗਰਸਾ ਦੇ ਸਿੰਪਲ ਤੇ ਫਿਰ ਆਪਾਂ ਉਸ ਨੂੰ ਚੰਗੀ ਤਰ੍ਹਾਂ ਜੁੜੇ ਜਾੜੇ ਦੋੜੇ ਨਾਲ ਢੱਕ ਕੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੂੰ ਚੰਗੀ ਤਰ੍ਹਾਂ ਸੈਟ ਕਰ ਲੈਣ ਤੇ ਜਿੰਨਾ ਵੀ ਜਿਆਦਾ ਮਰਦ ਸ਼ਕਿਆ ਉਹ ਜਿਹੜਾ ਆਪਣਾ ਗੰਗਾ ਉਹ ਆਪਣੇ ਜੁੜੇ ਦੇ ਪਿੱਛੇ ਦੇ ਸਕਦੇ ਆ ਨਾ ਜਿਹੜਾ ਆਪਾਂ ਪਰਨਾ ਬੰਨਣਾ ਜਿਹੜੇ ਆਪਣੇ ਪਰਨੇ ਲੈਂਥ ਆਪਾਂ ਲੈਂਥ ਦੀ ਗੱਲ ਕਰੀਏ ਤਾਂ ਇਹਦੀ ਲੈਂਥ ਹੈਗੀ ਜਿਹੜੀ 2.5 ਜਾਂ 3 ਮੀਟਰ ਹੈ ਹੀ ਆ ਤੇ ਇੱਕ ਫਿਰ ਆਪ ਜਿਹੜਾ ਇੱਕ ਪਰਨਾ ਲੈਣਾ ਪਰਨਾ ਲੈ ਕੇ ਪਰਨੇ ਦੇ ਇੱਕ ਕਿਨਾਰੇ ਨੂੰ ਅਦੇ ਆਪਣੇ ਧੂਏ ਕਨਾਰੇ ਦੇ ਹਾਫ ਹੋਲਡ ਕਰਕੇ ਇੱਕ ਟ੍ਰਾਇੰਗਲ ਪੂਣੀ ਕਰ ਲੈਣੀ ਹੈ ਤੇ ਟ੍ਰਾਇੰਗਲ ਪੂਣੀ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਪਰਨੇ ਨੂੰ ਆਪਾਂ ਲੋਡ ਕਰਨਾ ਤੇ ਪਹਿਲੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਧੂੜੇ ਦੇ ਥੱਲੇ ਜਿਵੇਂ ਆ ਕੇ ਜਿਹੜਾ ਲੜ ਨੂੰ ਉੱਤੇ ਚੱਕ ਕੇ ਤੇ ਫਿਰ ਜਿਹੜਾ ਉਹ ਤੋਂ ਅਗਲਾ ਲੜ ਲਗਾ ਕੇ ਜਿਹਦੇ ਵਿੱਚ ਆਪ ਜਿਹੜਾ ਥੋੜੇ ਬਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ ਤੇ ਨਾਲ ਦੀ ਨਾਲ ਜਿਹੜੇ ਆਪਾਂ ਬਲ ਵੀ ਨੇ ਉਹ ਨਾਲ ਦੀਆਂ ਬਤਾਈ ਜਾਣੀਆਂ ਹਨਾ ਤੇ ਚੰਗੀ ਤਰ੍ਹਾਂ ਜਿਹੜਾ ਪਰ ਲੜ ਨੂੰ ਲੋਡ ਕਰਕੇ ਲਗਾ ਲੈਣਾ ਤੇ ਫਿਰ ਆਪ ਜਿਹੜੇ ਬਾਕੀ ਜਿਹੜਾ ਹੁਣ ਲੜ ਲਾਇਆ ਸੀ ਉਹਦੀ ਸੈਟਿੰਗ ਆਣੀ ਹੈ ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਲੜ ਦੇ ਜਿਹੜੇ ਦੋ ਹੀ ਕਿਨਾਰੇ ਹੋਣਗੇ ਥੱਲੇ ਤੇ ਉੱਤਲੇ ਦੋ ਹੀ ਕਿਨਾਰੇ ਇਕੱਠਾ ਕਰਕੇ ਤੇ ਖੋਲਣਾ ਖੋਲ ਕੇ ਤੇ ਉਸ ਵਿੱਚ ਚੰਗੀ ਤਰ੍ਹਾਂ ਥੋੜੇ ਬਲ ਪਾ ਕੇ ਤੇ ਲੜ ਨੂੰ ਲੋਡ ਕਰ ਲੈਣਾ ਤੇ ਲੋਡ ਕਰਕੇ ਤੋ ਤਿਹੜਾ ਲੜ ਨੂੰ ਦੱਬ ਕੇ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰ ਲ ਕੇ ਤੇ ਤੋ ਥੋੜਾ ਜਿਹਾ ਹਲਕੇ ਦੱਬ ਕੇ ਤੇ ਆਪਣੇ ਜਿਹੜੇ ਬਲ ਜਿੰਨੇ ਤੁਸੀਂ ਪਾਉਣਾ ਚਾਹੁੰਦੇ ਹੋ ਤੋ ਇਹਨਾਂ ਦੇ ਵਿੱਚ ਬਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਲੈਣਾ ਜਿਹੜੇ ਵੀ ਸਾਡੇ YouTube ਚੈਨਲ ਉੱਤੇ ਨਵੇਂ ਹਨ ਉਹ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਿਹੜੇ ਵੀ ਸਾਡੇ Facebook ਪੇਜ ਤੇ ਨਵੇਂ ਹਨ ਉਹ ਸਾਡੇ Facebook ਪੇਜ ਨੂੰ ਫੋਲੋ ਜੁ ਕਰਿਓ ਤੇ ਵੀਡੀਓ ਵਾਤਵਾਛੇ ਜੁ ਕਰਿਓ ਤੇ ਬਾਕੀ ਪੱਕ ਦੀ ਪਰਨੇ ਦੇ ਵੀਡੀਓ ਆਪ ਸੈਟਿੰਗ ਹੋਰ ਨਾਲ ਦੀ ਨਾਲ ਕਰਿਆ ਨਹੀਂ ਹੈ ਤੇ ਜਿਹੜਾ ਆਪਾਂ ਅਗਲਾ ਲੜਪੇ اسی ਤਰੀਕੇ ਨਾਲ ਜਿਹੜਾ ਆਪਾਂ ਅਲੋਟ ਕਰਕੇ ਤੇ ਬਲਪਾ ਕਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ ਦੇ ਬੱਕੀ ਪੱਕ ਪਾਣ ਦੇ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ ਜਿਹੜਾ ਪਾਗਲਾ ਲੜ ਲਗਾਉਣਾ ਯਾਰ ਨੂੰ ਹਲਕਾਏ ਬੈਗ ਤੋਂ ਪਹਿंजे ਕਰਨਾ ਤੇ ਦੋਈ ਦੋਈ ਕਿਨਾਰੇ ਜਿਹੜੇ ਆਪਣੇ ਹੋਣਗੇ ਦੋਈ ਲੜੇ ਲੜੇ ਜਿਹੜੇ ਆਪਣੇ ਕਿਨਾਰੇ ਨੂੰ ਇਕੱਠਾ ਕਰਕੇ ਤੇ ਖੋਲ ਕੇ ਜਿਹੜੇ ਉਸ ਵਿੱਚ ਆਪਾਂ ਬਲ ਪਾ ਲੈਣੇ ਆ ਤੇ ਬਲ ਪਾ ਕੇ ਜਿੱਥੇ ਆਪਣੇ ਪਹਿਲੇ ਵਾਲਾ ਦੇ ਬਲ ਮੁੱਕ ਜਾਣਗੇ ਉੱਥੇ ਆਪਾਂ ਇਸ ਲੜ ਦੇ ਬਲ ਪਾ ਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਲੋਡ ਕਰਕੇ ਜਿਹੜਾ ਲਾਣ ਨੂੰ ਲਗਾ ਦੇਣਾ ਹੈ ਜਿਹਨ ਕਿ ਜਿਹੜੇ ਆਪਣੇ ਵਾਲ ਨੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ ਤੇ ਉਤੋਂ ਵੀ ਜਿਹੜਾ ਲੜ ਨੂੰ ਚਾਹੀਦਾ ਤੇ ਹਟਾਣਾ ਹੈ ਤੇ ਨਾਲੇ ਨਾਲ ਬਾਹਰ ਨਾਲ ਜਿਹੜੇ ਆਪਣੇ ਵਾਲ ਨੇ ਉਹ ਪਾ ਲੈਣੇ ਹਨ ਤੇ ਵੀਡੀਓ ਵਾਤ ਵਿੱਚ ਜੇ ਕੋਈ ਤਾ ਜਿਹੜੇ ਬਣਾਉਣ ਨੂੰ ਗੋਲ ਪਾਣਾ ਬਣਾਉਣ ਨੂੰ ਕੋਈ ਪ੍ਰੋਬਲਮ ਹੋਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣਾ ਫਰੋਦੂ ਸੇ ਤਰੀਕਾ ਜਿਹੜਾ ਪਾਗਲ ਲੜਵੇ ਉਵੇਂ ਹੀ ਲਗਾ ਲੈਣਾ ਹੈ ਤੇ ਲੋਡ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਜਿਹੜਾ ਤੁਸੀਂ ਇਹ ਲੜਾ ਸਾਫ ਵੀ ਲਗਾ ਸਕਦੇ ਹੋ ਬਲ ਵੀ ਲਗਾ ਸਕਦੇ ਹੋ ਇਹ ਤੁਹਾਡੇ ਤੇ ਡਿਪੈਂਡਾ ਜਿਵੇਂ ਤੁਹਾਨੂੰ ਵਧੀਆ ਲੱਗੇ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰ ਲੈਣਾ ਤੇ ਲੋਡ ਕਰਕੇ ਤੇ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਲੜ ਨੂੰ ਉਸ ਵਿੱਚ ਜਿੰਨੇ ਬਲ ਪਾਉਣਾ ਚਾਹੁੰਦੇ ਹੋ ਉਹਨੇ ਬਲ ਪਾ ਕੇ ਤੇ ਲੜ ਨੂੰ ਲੋਡ ਕਰਕੇ ਜਿਹੜੀ ਆਪਣੀ ਸ਼ੇਪ ਆ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ ਤੇ ਬਾਕੀ ਪਰਨੇ ਵੀਡੀਓ ਬਸਟ ਕਰ ਲੈਣਾ ਹੈ ਤੇ ਬਾਕੀ ਪਰਨੇ ਵੀਡੀਓ ਬਸਟ ਕਰ ਲੈਣੀ ਹੈ ਜਿਹੜੇ ਆਪਣੇ ਵਾਲ ਨੇ ਉਹ ਵੀ ਆਪਾਂ ਸਟ ਕਰ ਲੈਣੇ ਹਨ